ਸ਼੍ਰੀ ਅਕਾਲ ਜੀ। ਜੀ ਅੱਜ ਤੁਸੀਂ ਡੀਸੀ ਦਫ਼ਤਰ ਤੇ ਪੇਸ਼ ਹੋਏ, ਤੁਹਾਡੀ ਕੀ ਸਮੱਸਿਆ ਸੀ ਅੱਜ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਆ ਕੁਲਦੀਪ ਸਿੰਘ, ਜੋ ਅੱਜ ਮੇਰਾ ਪਿੰਡ ਚ ਚੋਹਰ ਤੇ ਬੋਹੇ ਏਰੀਏ ਦੇ ਪਿੰਡ ਆਕਾਂ ਵਾਲੀ ਹੈ ਜੀ, ਉਲਕਾ ਹੈ। ਅਸੀਂ ਅੱਜ ਚਾਰ ਪੰਜ ਪਿੰਡ ਡੀਸੀ ਨੂੰ ਮਿਲੇ ਆ ਜੀ, ਜਿਸ ਵਿੱਚ ਅਸੀਂ ਜ਼ਿਕਰ ਕੀਤਾ ਕਿ ਜੋ ਸਰਕਾਰ ਨੇ ਪਾਬੰਦੀ ਲਾਈ ਆ ਹਾਈਬ੍ਰਿਡ ਝੋਨੇ ਤੇ ਜੀ, ਜਿਵੇਂ ਮਾਨਤਾ ਪ੍ਰਾਪਤ ਹਾਈਬ੍ਰਿਡ ਝੋਨਾ ਪਚੱਤਰ ਜ਼ੀਰੋ ਇੱਕ ਜੀ, ਅਠਾਈ ਪੀ ਸਤਾਹਠ ਜੀ, ਇਹ ਸਾਡੇ ਏਰੀਏ 'ਚ ਹੁੰਦਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇਹ ਪਿੰਡਾਂ ਦੇ ਵਿੱਚ ਧਰਤੀ ਹੇਠਲੇ ਪਾਣੀ ਮਾੜੇ ਨੇ ਜੀ, ਇਹ ਵੈਰਾਈਟੀਆਂ ਉਹ ਪਾਣੀ ਨੂੰ ਮੰਨਦੀਆਂ ਨੇ। ਅਸੀਂ ਅੱਜ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ ਪਿੰਡਾਂ ਨੇ ਜਥੇਬੰਦੀ ਤੌਰ ਤੇ ਕਿ ਵੀ ਇਹ ਵੈਰਾਈਟੀਆਂ ਨੂੰ ਪਿੰਡਾਂ ਦੇ ਵਿੱਚ ਜੀ ਪਹਿਲ ਦਿੱਤੀ ਜਾਵੇ, ਬੀਜੀਆਂ ਜਾਵਾਂ, ਇਹ ਸਰਕਾਰ ਖਰੀਦੇ ਪਹਿਲ ਦੇ ਆਧਾਰ ਤੇ, ਕਿਉਂਕਿ ਸਰਕਾਰ ਵੱਲੋਂ ਇਹ ਮਾਨਤਾ ਪ੍ਰਾਪਤ ਵੈਰਾਈਟੀਆਂ ਨੇ ਜੀ। ਇਸ ਕਰਕੇ ਅਸੀਂ ਅੱਜ ਇਹ ਬੇਨਤੀ ਕੀਤੀ ਹੈ ਵੀ ਇਹ ਏਰੀਏ ਦੇ ਵਿੱਚ ਇਹ ਨਰਮਾ ਬੈਲਟ ਸੀ ਜੀ, ਉਹ ਨਰਮੇ ਚੋਂ ਜੋ ਨਰਮਾ ਹੁਣ ਹਟ ਗਿਆ ਤਾਂ ਅੱਕੇ ਹੋਏ ਕਿਸਾਨਾਂ ਨੇ ਇਹ ਝੋਨਾ ਲਾਇਆ, ਤਾਂ ਇਹ ਝੋਨਾ ਉਹ ਪਾਣੀ ਇਹ ਝੋਨੇ ਨੂੰ ਮੰਨਣ ਲੱਗ ਗਿਆ, ਝੋਨਾ ਵਧੀਆ ਹੋਣ ਲੱਗ ਗਿਆ। ਇਸ ਕਰਕੇ ਜੇ ਸਰਕਾਰ ਇਹ ਤੇ ਪਾਬੰਦੀਆਂ ਲਾਉਂਦੀ ਆ ਤਾਂ ਇਹ ਪਿੰਡਾਂ ਦੇ ਵਿੱਚ ਭੁੱਖਮਰੀ ਹੋ ਜਾਊਗੀ, ਮਾੜੇ ਹਾਲਾਤ ਹੋ ਜਾਣਗੇ, ਖੁਦਕੁਸ਼ੀਆਂ ਦੇ ਢੇਰ ਲੱਗ ਜਾਣਗੇ, ਬੰਜਰ ਏਰੀਆ ਹੋ ਜਾਊਗਾ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਰਕਾਰ ਇਹ ਵੈਰਾਈਟੀਆਂ ਨੂੰ ਖਰੀਦੇ ਤੇ ਇਹ ਪਿੰਡਾਂ ਦੇ ਵਿੱਚ ਜਿੱਥੇ ਧਰਤੀ ਹੇਠਲਾ ਮਾੜਾ ਪਾਣੀ ਆ ਉੱਥੇ ਇਹ ਵੈਰਾਈਟੀਆਂ ਲਾਉਣ ਦੀ ਮਨਜ਼ੂਰੀ ਦੇਵੇ ਜੀ।
ਠੀਕ ਹੈ ਜੀ, ਧੰਨਵਾਦ।